ਤੇ ਇਹਦੇ ਵਿੱਚ ਸਾਉਣੀ ਦੀ ਫਸਲਾਂ ਨੇ, ਉਹਨਾਂ ਵਿੱਚ ਕਾਸ਼ਤ ਦੇ ਜਿਹੜੇ ਤਰੀਕੇ ਨੇ, ਕਿੰਨੀ ਯੂਰੀਆ ਪਾਣੀ ਹੈ, ਕਿਹੜੇ ਕੀੜੇ ਮਕੌੜੇ ਵਾਸਤੇ ਕਿਹੜੀ ਦਵਾਈ ਕਰਨੀ ਹੈ, ਕਿਹੜੇ ਨਦੀਨ ਵਾਸਤੇ ਕਿਹੜੀ ਆਪਾਂ ਜਿਹੜੀ ਹੈ ਨਦੀ ਨਾਸ਼ਕ ਵਰਤਣਾ ਹੈ, ਉਹ ਸਾਰੀ ਜਿਹੜੀ ਜਾਣਕਾਰੀ ਹੈ ਇਹਦੇ ਵਿੱਚ ਦਿੱਤੀ ਹੋਈ ਹੈ। ਤੁਹਾਨੂੰ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ। ਇਹਦੇ ਵਿੱਚੋਂ ਤੁਸੀਂ ਪੜ੍ਹ ਕੇ ਜਿਹੜਾ ਦਵਾਈਆਂ ਵਾਲਾ ਪੈਸਟੀਸਾਈਡ ਡੀਲਰ ਹੁੰਦਾ, ਉਹਦੇ ਕੋਲ ਜਾਣਾ ਤਾਂ ਸਿੱਧੀ ਮੰਗਣੀ, ਉਹਨੂੰ ਐਵੇਂ ਜਾ ਕੇ ਨਹੀਂ ਕਹਿਣਾ ਵੀ ਝੋਨੇ ਵਿੱਚ ਤੇਲਾ ਪੈ ਗਿਆ ਤੇ ਕਿਹੜੀ ਦਵਾਈ ਕਰੀਏ। ਤੇ ਆਹ ਜਿਹੜੀ ਕਿਤਾਬ ਹੈ ਤੁਸੀਂ ਲੈ ਕੇ ਜਾ ਸਕਦੇ ਹੋ, ਨਵੀਂ ਜਿਹੜੀ ਇਹ ਪਬਲਿਸ਼ ਕੀਤੀ ਸੀ 2025 ਦੀ, ਉਹ ਦੂਜੇ ਨੰਬਰ ਤੇ ਸਟਾਲ ਹੈ, ਉੱਥੋਂ ਲੈ ਕੇ ਜਾ ਸਕਦੇ ਹੋ। ਤਾਂ ਇਹ ਤਾਂ ਜੀ ਆਪਣੇ ਜਿਹੜੀਆਂ ਸਹੂਲਤਾਂ ਆਪਾਂ ਲੈ ਸਕਦੇ ਹਾਂ ਸਾਡੇ ਦਫ਼ਤਰ ਆ ਕੇ। ਤੇ ਹੁਣ ਜਿਹੜੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ, ਨਰਮੇ ਵਿੱਚ ਕੀੜੇ ਮਕੌੜੇ ਤੇ ਉਹਨਾਂ ਦੀ ਬਿਮਾਰੀਆਂ ਬਾਰੇ ਜਾਣਕਾਰੀ। ਦੇਖੋ, ਸਾਡਾ ਜਿਹੜਾ ਦਫ਼ਤਰ ਹੈ ਨਾ, ਉੱਥੇ ਅਸੀਂ ਇੱਕ ਮਸ਼ੀਨ ਲਾਈ ਹੈ, ਪੀਜ਼ੋਮੀਟਰ ਕਹਿੰਦੇ ਆ ਉਹਨੂੰ। ਉਹਦੀ ਕੀ ਵਰਤੋਂ ਹੈ, ਅਸੀਂ ਦੇਖਦੇ ਹਾਂ ਵੀ ਹਰੇਕ ਸਾਲ ਉਹਦੀ ਰੀਡਿੰਗ ਲੈਂਦੇ ਹਾਂ, ਹਰੇਕ ਮਹੀਨੇ ਲੈਂਦੇ ਹਾਂ ਵੈਸੇ, ਤੇ ਜਿਹੜਾ ਪਾਣੀ ਹੈ ਉਹ ਕਿੰਨਾ ਡੂੰਘਾ ਜਾ ਰਿਹਾ। ਤੇ 2016 ਵਿੱਚ ਜਦੋਂ ਸਾਡਾ ਕ੍ਰਿਸ਼ੀ ਵਿਗਿਆਨ ਕੇਂਦਰ ਬਣਿਆ ਸੀ, ਉਦੋਂ ਅਸੀਂ ਉਹ ਜਿਹੜਾ ਪੀਜ਼ੋਮੀਟਰ ਲਾਇਆ ਸੀ। ਤੇ ਹੁਣ ਦੀ ਗੱਲ ਕਰੀਏ ਵੀ ਪਾਣੀ ਕਿੰਨਾ ਡੂੰਘਾ ਚਲਾ ਗਿਆ, 10 ਫੁੱਟ ਡੂੰਘਾ ਚਲਾ ਗਿਆ ਪਾਣੀ। ਤੇ ਕਹਿਣ ਦਾ ਭਾਵ ਆ ਹੈ ਵੀ ਜਿਹੜਾ ਪਾਣੀ ਹੈ ਡੂੰਘਾ ਜਾ ਰਿਹਾ ਹੈ, ਪਾਣੀ ਦੀ ਘਾਟ ਹੈ ਤੇ ਆਪਣਾ ਏਰੀਆ ਵੀ ਨਰਮੇ ਵਾਲਾ ਹੈ, ਝੋਨੇ ਵਾਲਾ ਹੈ ਨਹੀਂ, ਤੇ ਆਪਾਂ ਨੂੰ ਨਰਮਾ ਲਾਣਾ ਪੈਣਾ ਹੈ। ਸਮੱਸਿਆਵਾਂ ਤਾਂ ਦੇਖੋ ਆਉਂਦੀਆਂ ਨੇ, ਹੋਰ ਵੀ ਫਸਲਾਂ ਉੱਤੇ ਕੀੜੇ ਮਕੌੜੇ ਆਉਂਦੇ ਨੇ, ਬਿਮਾਰੀਆਂ ਪੈਂਦੀਆਂ ਨੇ, ਪਰ ਆਪਾਂ ਨੂੰ ਨਰਮਾ ਹੀ ਲਾਣਾ ਪੈਣਾ ਹੈ। ਤੇ ਜਦੋਂ ਨਰਮੇ ਦੀ ਕਾਸ਼ਤ ਕਰਦਾ ਹੈ, ਨਰਮੇ ਬਾਰੇ ਪੁੱਛਦਾ ਹੈ, ਸਭ ਤੋਂ ਪਹਿਲਾਂ ਫਾਰਮਰ ਦਾ ਸਵਾਲ ਹੁੰਦਾ ਵੀ ਕੋਈ ਨਵਾਂ ਬੀਜ, ਇਹੋ ਜਿਹਾ ਨਵਾਂ ਬੀਜ ਜਿਹਦੇ ਉੱਤੇ ਗੁਲਾਬੀ ਸੁੰਡੀ ਦਾ ਹਮਲਾ ਨਾ ਹੋਵੇ। ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਕਈ ਭ੍ਰਾਂਤੀਆਂ ਫਿਰਦੀਆਂ ਨੇ, ਅਫਵਾਹਾਂ ਉੱਡਦੀਆਂ ਨੇ ਵੀ ਕੋਈ ਨਵਾਂ ਬੀਜ ਆ ਗਿਆ, BT 4 ਆ ਗਿਆ, BT 3 ਆ ਗਿਆ।
ਬਹੁਤ ਸਾਰੇ ਅੱਜ ਇੱਥੇ ਮਾਨਸਾ ਵਿਖੇ ਕਿਸਾਨ ਮੇਲਾ ਲਗਾਇਆ ਗਿਆ ਹੈ। ਕ੍ਰਿਸ਼ੀ ਵਿਗਿਆਨ ਕੇਂਦਰ ਦੀਆਂ ਸਾਰੀਆਂ ਇੱਥੋਂ ਕਿੱਟਾਂ ਮਿਲਦੀਆਂ, ਦੇਖੋ ਅਲੱਗ-ਅਲੱਗ। ਬਹੁਤ ਸਾਰੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚੇ ਨੇ।
ਆਪਾਂ ਕਈ ਵਾਰੀ ਪਿਛਲੇ ਸਾਲ ਹੋਇਆ ਸੀ ਗੁਜਰਾਤ ਦਾ ਬੀਜ ਕਰਕੇ ਵੀ ਆਪਾਂ ਉੱਥੇ ਗਏ, ਤੇ ਜਾ ਕੇ ਫਿਰ ਵੀ ਉਹਦੇ ਉੱਤੇ ਗੁਲਾਬੀ ਸੁੰਡੀ ਦਾ ਹਮਲਾ। ਫਿਰ ਕਿਹੜੀ ਕਿਸਮ ਦੀ
ਸਾਡੇ ਸਮੂਹ ਖੇਤੀਬਾੜੀ ਵਿਭਾਗ ਵੱਲੋਂ ਤੇ ਕਿਸਾਨ ਵੀਰਾਂ ਵੱਲੋਂ ਵੱਖ-ਵੱਖ ਪਿੰਡਾਂ ਤੋਂ ਚੱਲ ਕੇ ਆਏ ਨੇ, ਉਹਨਾਂ ਦਾ ਅਸੀਂ ਇਸ ਮੇਲੇ ਦੇ ਮੌਕੇ ਤੇ ਹਾਰਦਿਕ ਸਵਾਗਤ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ।
ਫਿਰ ਜਦੋਂ ਨਰਮੇ ਦੀ ਕਾਸ਼ਤ ਕਰਨੀ ਹੈ, ਆਪਾਂ ਵੈਰਾਈਟੀ ਚੋਣ ਕਿਵੇਂ ਕਰਨੀ ਹੈ? ਦੇਖੋ, ਨਰਮੇ ਦੇ ਵਿੱਚ ਜਿਵੇਂ ਵੀ ਹਾਈਬ੍ਰਿਡ ਤੇ ਮਾਰਕੀਟ ਬਹੁਤ ਜ਼ਿਆਦਾ ਹੈਗੀ ਹੈ ਅਵੇਲੇਬਲ, ਤੇ ਫਾਰਮਰ ਤੋਂ ਬਜ਼ੁਰਗ ਦੀ ਤਾਂ ਜਿਹੜੀ ਵੈਰਾਈਟੀ ਲੈਣੀ ਵੀ ਨਹੀਂ ਹੁੰਦੀ। ਤਾਂ ਜਿਹੜੀ ਮੈਂ ਤੁਹਾਨੂੰ ਦੱਸਿਆ ਸੀ ਨਾ, ਸਾਉਣੀ ਦੀ ਕਿਤਾਬ ਅਸੀਂ ਬਣਾਈ ਹੋਈ ਹੈ। ਇਹਦੇ ਪਿੱਛੇ ਇੱਕ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿੰਨੀ ਵੀ ਟੈਸਟ ਕੀਤੀਆਂ ਨੇ, ਟਰਾਇਲ ਲਾ ਕੇ ਟੈਸਟ ਕੀਤੀਆਂ ਨੇ ਕਿ ਇਹ ਵੈਰਾਈਟੀ ਹੈ, ਆਹ ਚੰਗੀਆਂ ਨੇ, ਆਪਣੇ ਪੰਜਾਬ ਦੇ ਜਿਹੜਾ ਵਾਤਾਵਰਣ ਹੈ, ਮਿੱਟੀ ਹੈ, ਉਹਦੇ ਲਈ ਚੰਗੀ ਹੈ। ਉਹ ਜਿਹੜੀ ਵੈਰਾਈਟੀ ਆਪਾਂ ਇੱਥੇ ਬੀਜੀ ਹੋਈ, ਤੁਸੀਂ ਇਹਨਾਂ ਵਿੱਚੋਂ ਹੀ ਨਰਮੇ ਦੀ ਵੈਰਾਈਟੀ ਲੈਣੀ।